ਮੈਂ ਤਾਂ ਕਦੇ ਐਜ ਗੁਰਸਿੱਖ ਇਹ ਗੱਲਾਂ ਮੈਂ ਕਦੇ ਕਰਨੀਆਂ ਨਹੀਂ ਸੀ ਚਾਹੁੰਦਾ, ਕਿਉਂਕਿ ਦੇਖੋ ਅੱਜ ਜੇ ਸਾਰੰਗੜਾ ਪਿੰਡ ਦੇ ਵਿੱਚ ਇੱਕ ਕਿਸੇ ਗੰਦੇ ਬੰਦੇ ਨੇ ਇਹ ਹਰਕਤ ਕੀਤੀ ਹੈ ਤਾਂ ਸਾਰਾ ਪਿੰਡ ਮਾੜਾ ਨਹੀਂ, ਸਾਰਾ ਜ਼ਿਮੀਂਦਾਰ ਭਾਈਚਾਰਾ ਮਾੜਾ ਨਹੀਂ ਹੈ, ਹਨਾ? ਕਿਉਂਕਿ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਸਾਡੇ ਦੋਹਾਂ ਤਰ੍ਹਾਂ ਦੀ ਹੈ, ਹੋਰ ਤੀਜਾ ਹੈ ਕਿਹੜਾ? ਕਿਹੜੇ ਮੂੰਹ ਨਾਲ ਖਾਲਿਸਤਾਨ ਮੰਗਦੇ ਆ? ਇਹ ਕਿਹੜੇ ਮੂੰਹ ਨਾਲ ਖਾਲਿਸਤਾਨ ਮੰਗਦੇ ਆ? ਇਹੋ ਜਿਹਾ ਖਾਲਿਸਤਾਨ ਤੁਸੀਂ ਚਾਹੁੰਦੇ ਹੋ? ਸਾਨੂੰ ਨਹੀਂ ਚਾਹੀਦਾ ਮੇਰੇ ਵੀਰ, ਸਾਨੂੰ ਨਹੀਂ ਚਾਹੀਦਾ। ਜੇ ਤੁਹਾਡੀ ਬੁਨਿਆਦ ਇਹੋ ਜਿਹੀ ਆ ਤਾਂ ਜਿੱਦਣ ਸਾਰਾ ਕੁਝ ਵਾਗਡੋਰ ਤੁਹਾਡੇ ਕੋਲ ਆ ਗਈ, ਤੁਸੀਂ ਤਾਂ ਇਹਨਾਂ ਲੋਕਾਂ ਦੇ ਫੇਰ ਝਾੜੂ ਪਿੱਛੇ ਬੰਨ੍ਹ ਦੇਣੇ। ਓਏ ਮੂਰਖ ਲੋਕੋ, ਤੁਸੀਂ ਝਾੜੂ ਫੇਰ ਇਹਨਾਂ ਦੇ ਪਿੱਛੇ ਬੰਨ੍ਹ ਦੇਣੇ ਆ। ਤੁਸੀਂ ਇਹਨਾਂ ਦੇ ਕੰਨਾਂ ਦੇ ਵਿੱਚ ਪਾ ਦੇਣੀਆਂ ਮੁੰਦਰਾਂ, ਜੋਗੀਆਂ ਵਾਂਗੂ ਨੱਥਾਂ ਪਾ ਦੇਣੀਆਂ ਤੁਸੀਂ ਇਹਨਾਂ ਲੋਕਾਂ ਦੇ ਵੀ ਤੁਸੀਂ ਸਾਡੇ ਗੁਲਾਮ ਹੋ। ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਨਾ ਮੇਰੇ ਖਿਆਲ ਨਾਲ ਕਿਸਾਨ ਜਥੇਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੇ ਜਦੋਂ ਲੋੜ ਪੈਂਦੀ ਹੈ ਕਿਸਾਨ ਜਥੇਬੰਦੀਆਂ ਨੂੰ ਉਦੋਂ ਝੰਡੇ ਲੈ ਕੇ ਕਹਿੰਦੇ ਆ ਮਜ਼ਦੂਰ ਵਰਗ ਵੀ ਸਾਡੇ ਨਾਲ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਸ ਵੇਲੇ ਨਾ ਆਪਣੇ ਸਮਾਜ ਦੇ ਪੰਜਾਬ ਦੇ ਵਿੱਚ ਪੰਜ ਅਹੁਦੇ ਬਹੁਤ ਵੱਡੇ ਆ। ਸਭ ਤੋਂ ਵੱਡਾ ਪਹਿਲਾ ਅਹੁਦਾ ਜਿਹੜਾ ਹੈਗਾ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਦੂਜਾ ਅਹੁਦਾ ਜਿਹੜਾ ਹੈਗਾ ਵਾ ਉਹ ਹੈੱਡ ਗ੍ਰੰਥੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ, ਤੀਜਾ ਜਿਹੜਾ ਅਹੁਦਾ ਹੈਗਾ ਵਾ ਉਹ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਚੌਥਾ ਅਹੁਦਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਤੇ ਪੰਜਵਾਂ ਅਹੁਦਾ ਜਿਹੜਾ ਵਾ ਉਹ ਸੀਐਮ ਪੰਜਾਬ ਦਾ। ਇਹ ਪੰਜਾਂ ਅਹੁਦਿਆਂ ਤੇ ਤੁਸੀਂ ਝਾਤ ਮਾਰ ਕੇ ਦੇਖੋ ਕਿ ਅੱਜ ਇਹਨਾਂ ਜਥੇਬੰਦੀਆਂ ਜਿਹੜੇ ਢਾਂਚੇ ਇਹਨਾਂ ਦੇ ਉੱਪਰ, ਇਹ ਇਹਨਾਂ ਦੇ ਤਖਤ ਜਿਹੜੇ ਆ ਉਹਨਾਂ ਤੇ ਕੌਣ ਬੈਠਾ? ਇੱਕ ਜ਼ਿਮੀਂਦਾਰ ਪਰਿਵਾਰ ਦਾ। ਔਰ ਸਾਡੇ ਮੂੰਹ ਦੇ ਵਿੱਚ ਧੱਕੇ ਨਾਲ ਲੋਲੀਪੋਪ ਪਾਇਆ ਜਾਂਦਾ ਕਿ ਤੁਹਾਡਾ ਡਿਪਟੀ ਸੀਐਮ। ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਫਿਰ ਸਾਨੂੰ ਜਵਾਬ ਦੇਣਾ ਪੈਂਦਾ। ਜਦੋਂ ਤੁਹਾਡੇ ਗੁਰਸਿੱਖ ਗਾਤਰਿਆਂ ਵਾਲੇ ਗਾਲਾਂ ਕੱਢਦੇ ਆ, ਜਾਤੀ ਸੂਚਕ ਸ਼ਬਦ ਬੋਲਦੇ ਆ, ਤਾਂ ਫਿਰ ਦੱਸ ਅਸੀਂ ਸੁਣੇ ਜਾਈਏ? ਜਾਂ ਤੇ ਮੰਨੋ ਵੀ ਅਸੀਂ ਵੀ ਉਸੇ ਗੁਰੂ ਦੇ ਪੁੱਤਰ ਆ ਤੇ ਤੁਸੀਂ ਵੀ ਉਸੇ ਗੁਰੂ ਦੇ ਪੁੱਤਰ ਆ, ਤੇ ਰੌਲਾ ਖਤਮ ਆ। ਵੀ ਲੋਕੋ ਤੁਹਾਨੂੰ ਰਾਸ਼ਨ ਦੇ ਲਾਰਿਆਂ ਦੇ ਵਿੱਚ ਤੇ ਧਰਮ ਦੇ ਜੈਕਾਰਿਆਂ ਦੇ ਵਿੱਚ, ਰਾਜਨੀਤਿਕ ਲੀਡਰਾਂ ਨੇ ਤੁਹਾਨੂੰ ਰਾਸ਼ਨ ਦੇ ਲਾਰੇ ਤੇ ਜਿਹੜੇ ਧਾਰਮਿਕ ਆਗੂ ਨੇ ਧਰਮ ਦੇ ਜੈਕਾਰਿਆਂ ਵਿੱਚ ਵੰਡਿਆ। ਜਿੱਦਣ ਤੁਸੀਂ ਇਹਨਾਂ ਜੈਕਾਰਿਆਂ ਤੋਂ ਉੱਪਰ ਉੱਠ ਕੇ ਆ ਗਏ ਤਾਂ ਮੇਰੇ ਖਿਆਲ ਦੇ ਨਾਲ ਮੈਂ ਕਹਿੰਦਾ ਤਿੰਨ ਕੁਰਸੀਆਂ ਮੈਂ ਕਹਿਣ ਡਿਆ, ਪੰਜੇ ਤੁਹਾਡੀਆਂ ਹੋਣਗੀਆਂ ਔਰ ਲਗਾਤਾਰ ਹੋਣਗੀਆਂ, ਮੇਰੀ ਗੱਲ ਯਾਦ ਰੱਖ ਲਿਓ।
ਕੀਤੀ ਆ, ਇਹਨਾਂ ਦੇ ਉੱਤੇ ਨਸ਼ੇ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਬੰਦੇ ਨਸ਼ਾ ਵੇਚਦੇ ਸੀ, ਮੈਂ ਡੱਕਦਾ ਸਾਂ, ਹਟਦੇ ਨਹੀਂ ਸੀ, ਜਿਹਦਾ ਕਰਕੇ ਸਾਰੀ ਜਿਹੜੀ ਆ ਲੜਾਈ ਝਗੜਾ ਹੋ ਗਿਆ।
ਵੀ ਦੇਖੋ ਸਾਰੰਗ ਜਿਹੜਾ ਸਾਰੰਗੜਾ ਪਿੰਡ ਤੋਂ ਜਿਹੜੀ ਇਹ ਅੱਗ ਉੱਠੀ ਹੈ ਨਾ, ਇਹ ਹਰ ਪਿੰਡ ਪਿੰਡ ਦੇ ਵਿੱਚ ਆ। ਸਾਡੇ ਲੋਕਾਂ ਦੇ ਯਾਰ ਭਾਂਡੇ ਵੱਖ ਕਰ ਦਿੱਤੇ, ਸਾਡੇ ਲੋਕਾਂ ਦੀਆਂ ਮੈਂ ਕਹਿੰਦਾ ਇਹਨਾਂ ਨੇ ਨਾ ਗੁਰਦੁਆਰਾ ਸਾਹਿਬ ਵੱਖ ਕਰ ਦਿੱਤੇ, ਸਾਡੇ ਲੋਕਾਂ ਦੀਆਂ ਮੜੀਆਂ ਵੱਖ ਕਰ ਦਿੱਤੀਆਂ। ਯਾਰ ਐਡੇ ਆਹੀ ਨੀਚ ਆ ਤਾਂ ਫਿਰ ਕਿਹੜੇ ਮੂੰਹ ਨਾਲ ਤੁਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਸਿਰ ਨਿਵਾਉਂਦੇ ਹੋ?
ਸਾਡੇ ਨਾਲ ਸੰਤ ਸਿਪਾਹੀ ਜਥੇਬੰਦੀ ਦੇ ਆਗੂ ਭਾਈ ਦਵਿੰਦਰ ਸਿੰਘ ਨੇ। ਦਵਿੰਦਰ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ, ਰੰਗਰੇਟਾ ਗੁਰੂ ਕਾ ਬੇਟਾ ਖਿਤਾਬ ਦਿੱਤਾ ਗਿਆ ਸੀ, ਪਰ ਇਸ ਸਮੇਂ ਵਿਵਾਦਾਂ ਦੇ ਵਿੱਚ ਜਿਹੜੀ ਆ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦਾ ਪਿੰਡ ਸਾਰੰਗੜਾ ਤੇ ਉੱਥੋਂ ਦਾ ਮੌਜੂਦਾ ਦਾ ਸਰਪੰਚ ਜਿਹੜਾ ਉਹ ਆ ਰਿਹਾ।
ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ ਕਿ ਇਹ ਖਿਤਾਬ ਗੁਰੂ ਸਾਹਿਬ ਨੇ ਦਿੱਤਾ ਸੀ।
ਬਿਲਕੁਲ।
ਔਰ ਇਹ ਖਿਤਾਬ ਨਹੀਂ, ਨਾਲ ਦੀ ਨਾਲ ਉਹਨਾਂ ਨੇ ਕਲਗੀ ਤੇ ਚੋੜਾ ਵੀ ਸਾਡੀ ਝੋਲੀ 'ਚ ਪਾਇਆ ਸੀ, ਠੀਕ ਹੈ?
ਕੋਈ ਬੰਦ ਕਰ ਦੋ।
ਤੇ ਉਹਨਾਂ ਨੇ ਸਾਡੀ ਝੋਲੀ ਵਿੱਚ ਖਿਤਾਬ ਪਾਇਆ, ਕਲਗੀ ਤੋੜਾ ਪਾਇਆ, ਸਿੱਖੀ ਸਾਨੂੰ ਦੇ ਕੇ ਗਏ। ਔਰ ਕਈ ਇਤਿਹਾਸਕਾਰ ਦੱਸਦੇ ਆ ਕਿ ਬਾਬਾ ਜੀਵਨ ਸਿੰਘ ਜੀ ਜਿਹੜੇ ਆ ਉਹ ਗੁਰੂ ਸਾਹਿਬ ਦੇ ਪੰਜਵੇਂ ਪੁੱਤਰ ਆ। ਮਾਰੋ ਮੈਂ ਤੁਹਾਨੂੰ ਨਾ ਵੀਰਾਂ ਸਾਰਿਆਂ ਨੂੰ ਬੇਨਤੀ ਕਰਾਂ ਵੀ ਪੰਜਵਾਂ ਨਹੀਂ, ਪਹਿਲੇ ਪੁੱਤਰ ਸੀ, ਕਿਉਂਕਿ ਗੁਰੂ ਸਾਹਿਬ ਦੀ ਉਮਰ ਬੜੀ ਛੋਟੀ ਸੀ ਉਦੋਂ। ਤੇ ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਆਏ ਆ, ਬਾਬਾ ਫਤਿਹ ਸਿੰਘ ਬਾਅਦ ਚੋਂ ਆਏ ਨੇ ਸਾਰੇ, ਹਨਾ? ਪਰ ਪਹਿਲਾਂ ਉਹੀ ਆ, ਸਭ ਤੋਂ ਪਹਿਲਾਂ ਉਹੀ, ਤਾਂ ਹੀ ਤਾਂ ਉਹਨਾਂ ਨੂੰ ਗੁਰੂ ਕਾ ਬੇਟਾ ਕਿਹਾ ਸੀ, ਠੀਕ ਹੈ ਕਿ ਨਹੀਂ? ਇਸ ਕਰਕੇ ਪਹਿਲੇ ਨੇ। ਨੰਬਰ ਦੋ, ਮੈਂ ਇੱਕ ਗੱਲ ਤੁਹਾਡੇ ਚੈਨਲ ਤੇ ਅੱਜ ਮੈਂ ਕਹਿ ਦਿਆਂ, ਮੈਂ ਤਾਂ ਕਦੇ ਐਜ ਏ ਗੁਰਸਿੱਖ ਇਹ ਗੱਲਾਂ ਮੈਂ ਕਦੇ ਕਰਨੀਆਂ ਨਹੀਂ ਸੀ ਚਾਹੁੰਦਾ, ਕਿਉਂਕਿ ਵੇਖੋ ਅੱਜ ਜੇ ਸਾਰੰਗੜਾ ਪਿੰਡ ਦੇ ਵਿੱਚ ਇੱਕ ਕਿਸੇ ਗੰਦੇ ਬੰਦੇ ਨੇ ਇਹ ਹਰਕਤ ਕੀਤੀ ਹੈ ਤਾਂ ਸਾਰਾ ਪਿੰਡ ਮਾੜਾ ਨਹੀਂ, ਸਾਰਾ ਜ਼ਿਮੀਂਦਾਰ ਭਾਈਚਾਰਾ ਮਾੜਾ ਨਹੀਂ ਹੈ, ਹਨਾ? ਕਿਉਂਕਿ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਸਾਡੇ ਦੋਹਾਂ ਤਰ੍ਹਾਂ ਦੀ ਹੈ, ਹੋਰ ਤੀਜਾ ਹੈ ਕਿਹੜਾ? ਇਸ ਕਰਕੇ ਮੇਰੇ ਵੀਰ ਹੁਣ ਇੰਨੇ ਪੂਰਾ ਸਮਾਜ ਨੂੰ ਗੰਦਲਾ ਕਰਤਾ, ਸਮਾਜ ਨਿਸ਼ਾਨੇ ਤੇ ਆ ਗਿਆ।
ਬਣਾਉਂਦੇ।
ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਨਾ ਮੇਰੇ ਖਿਆਲ ਨਾਲ ਕਿਸਾਨ ਜਥੇਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੇ ਜਦੋਂ ਲੋੜ ਪੈਂਦੀ ਹੈ ਕਿਸਾਨ ਜਥੇਬੰਦੀਆਂ ਨੂੰ ਉਦੋਂ ਝੰਡੇ ਲੈ ਕੇ ਕਹਿੰਦੇ ਆ ਮਜ਼ਦੂਰ ਵਰਗ ਵੀ ਸਾਡੇ ਨਾਲ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਦੋਂ ਸਟੇਜਾਂ ਮੱਲੀਆਂ ਜਾਂਦੀਆਂ ਤੇ ਉਦੋਂ ਬਾਅਦ ਮਜ਼ਦੂਰ ਵਿਚਾਰਾ ਪਿੱਛੇ ਹੋ ਜਾਂਦਾ, ਸਿਰਫ ਕਿਸਾਨ ਦੀ ਗੱਲ ਹੁੰਦੀ ਆ, ਮਜ਼ਦੂਰ ਨੂੰ ਫਿਰ ਸਟੇਜ ਦੇ ਨੇੜੇ ਵੀ ਨਹੀਂ ਜਾਣ ਦਿੰਦੇ। ਮੈਂ ਗੱਲ ਤੁਹਾਡੇ ਕਰਨ ਲੱਗਾ ਹਾਂ ਕਿ ਅੱਜ ਤੁਹਾਡੇ ਚੈਨਲ ਤੇ ਇੱਕ ਮੈਂ ਗੱਲ ਕਹਿਣ ਲੱਗਾ, ਸੁਣਿਓ ਗੌਰ ਨਾਲ, ਕਿ ਮਜ਼੍ਹਬੀ ਇਸ ਵੇਲੇ ਨਾ ਆਪਣੇ ਸਮਾਜ ਦੇ ਪੰਜਾਬ ਦੇ ਵਿੱਚ ਪੰਜ ਅਹੁਦੇ ਬਹੁਤ ਵੱਡੇ ਆ। ਸਭ ਤੋਂ ਵੱਡਾ ਪਹਿਲਾ ਅਹੁਦਾ ਜਿਹੜਾ ਹੈਗਾ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਦੂਜਾ ਅਹੁਦਾ ਜਿਹੜਾ ਹੈਗਾ ਵਾ ਉਹ ਹੈੱਡ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਤੀਜਾ ਜਿਹੜਾ ਅਹੁਦਾ ਹੈਗਾ ਵਾ ਉਹ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਚੌਥਾ ਅਹੁਦਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਤੇ ਪੰਜਵਾਂ ਅਹੁਦਾ ਜਿਹੜਾ ਵਾ ਉਹ ਸੀਐਮ ਪੰਜਾਬ ਦਾ।
ਜੀ।
ਇਹ ਪੰਜਾਂ ਅਹੁਦਿਆਂ ਤੇ ਤੁਸੀਂ ਝਾਤ ਮਾਰ ਕੇ ਦੇਖੋ ਕਿ ਅੱਜ ਇਹਨਾਂ ਜਥੇਬੰਦੀਆਂ ਜਿਹੜੇ ਢਾਂਚੇ ਇਹਨਾਂ ਦੇ ਉੱਪਰ, ਇਹ ਇਹਨਾਂ ਦੇ ਤਖਤ ਜਿਹੜੇ ਆ ਉਹਨਾਂ ਤੇ ਕੌਣ ਬੈਠਾ? ਇੱਕ ਜ਼ਿਮੀਂਦਾਰ ਪਰਿਵਾਰ ਦਾ। ਔਰ ਸਾਡੇ ਮੂੰਹ ਦੇ ਵਿੱਚ ਧੱਕੇ ਨਾਲ ਲੋਲੀਪੋਪ ਪਾਇਆ ਜਾਂਦਾ ਕਿ ਤੁਹਾਡਾ ਡਿਪਟੀ ਸੀਐਮ। ਐਸ ਸਰਕਾਰ, ਮੌਜੂਦਾ ਸਰਕਾਰ ਨੇ ਵੀ ਲੋਲੀਪੋਪ ਦਿੱਤਾ ਸੀ। ਦੱਸੋ ਅੱਜ ਤੱਕ ਜੇ ਇਹਨਾਂ ਨੇ ਕਿਤੇ ਗੱਲ ਵੀ ਕੀਤੀ ਹੋਵੇ ਤੇ ਕਿਤੇ ਨਹੀਂ ਕੀਤੀ ਨਾ, ਸਾਡੇ ਲੋਕਾਂ ਕੋਲ ਵੋਟਾਂ ਲੈ ਜਾਂਦੇ ਆ। ਅਸਲ ਦੇ ਵਿੱਚ ਇਹ ਤਿੰਨ ਅਹੁਦੇ, ਚਾਹੇ ਉਹ ਧਰਮ ਧਾਰਮਿਕ ਪੱਖ ਤੋਂ ਵੇਖ ਲਓ ਸਾਡੀਆਂ ਕੁਰਬਾਨੀਆਂ ਅਣਗਿਣਤ ਆ, ਚਾਹੇ ਉਹ ਤੁਸੀਂ ਰਾਜਨੀਤਿਕ ਵੇਖ ਲਓ ਤੁਸੀਂ ਮੇਰੇ ਵੀਰ, ਤਾਂ ਵੀ ਸਾਡੀਆਂ ਵੋਟਾਂ ਵੱਧ ਆ। ਤਿੰਨ ਅਹੁਦਿਆਂ ਤੇ ਮੇਰੇ ਵੀਰ ਇੱਕ ਸੰਵਿਧਾਨਕ ਤਰੀਕੇ ਦੇ ਨਾਲ, ਇਤਿਹਾਸਕ ਤਰੀਕੇ ਦੇ ਨਾਲ ਅਸੀਂ ਤਿੰਨ ਅਹੁਦਿਆਂ ਦੇ ਇਸ ਵੇਲੇ ਮਾਲਕ ਹਾਂ। ਚਾਹੇ ਉਹ ਹੁਣ ਤੁਸੀਂ ਚੁਣ ਲਓ, ਚਾਹੇ ਸਾਨੂੰ ਸਾਡਾ ਪੰਜਾਬ ਦਾ ਸੀਐਮ ਬਣਾ ਦਿਓ, ਚਾਹੇ ਅਕਾਲ ਤਖਤ ਦਾ ਜਥੇਦਾਰ ਲਾ ਦਿਓ, ਚਾਹੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਲਾ ਦੇਣ, ਚਾਹੇ ਉਹ ਅਕਾਲੀ ਦਲ ਦਾ ਪ੍ਰਧਾਨ ਲਾ ਦੇਣ ਤੇ ਚਾਹੇ ਐਸਜੀਪੀਸੀ ਦਾ ਪ੍ਰਧਾਨ ਲਾ ਦੇਣ, ਇਹ ਤੁਸੀਂ ਵੇਖਣਾ। ਸੰਵਿਧਾਨਕ ਤਰੀਕੇ ਦੇ ਨਾਲ ਹੁਣ ਅਸੀਂ ਇਸ ਤਰੀਕੇ ਨਾਲ ਅੱਗੇ ਆਵਾਂਗੇ ਕਿ ਇਹ ਕੁਰਸੀਆਂ ਸਾਡੀਆਂ ਭਾਈ ਖਾਲੀ ਕਰੋ, ਅਸੀਂ ਇਹਦੇ ਜਿਹੜੇ ਹੱਕਦਾਰ ਹੈਗੇ ਆ। ਇਸ ਕਰਕੇ ਐਸੀ ਸਮਾਜ ਨੂੰ ਜਾਗਣਾ ਪੈਣਾ। ਅਸੀਂ ਅਸੀਂ ਕਿੰਨਾ ਕੁ ਚਿਰ ਚੁੱਪ ਕਰ ਜਾਈਏ? ਅਸੀਂ ਜਦੋਂ ਹੁਣ ਮੇਰੇ ਵਰਗਾ ਗੱਲ ਕਰਦਾ ਨਾ, ਮੈਨੂੰ ਵੀ ਲੋਕ ਸਵਾਲ ਕਰਦੇ ਵੀ ਤੂੰ ਐ ਜੇ ਗੁਰਸਿੱਖ ਜਾਤ ਪਾਤ ਦੀ ਗੱਲ ਕਿਉਂ ਕਰਦਾ?
ਪਰ ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਫਿਰ ਸਾਨੂੰ ਜਵਾਬ ਦੇਣਾ ਪੈਂਦਾ। ਜਦੋਂ ਤੁਹਾਡੇ ਗੁਰਸਿੱਖ ਗਾਤਰਿਆਂ ਵਾਲੇ ਗਾਲਾਂ ਕੱਢਦੇ ਆ, ਜਾਤੀ ਸੂਚਕ ਸ਼ਬਦ ਬੋਲਦੇ ਆ, ਤਾਂ ਫਿਰ ਦੱਸ ਅਸੀਂ ਸੁਣੇ ਜਾਈਏ? ਜਾਂ ਤੇ ਮੰਨੋ ਵੀ ਅਸੀਂ ਵੀ ਉਸੇ ਗੁਰੂ ਦੇ ਪੁੱਤਰ ਆ ਤੇ ਤੁਸੀਂ ਵੀ ਉਸੇ ਗੁਰੂ ਦੇ ਪੁੱਤਰ ਆ, ਤਾਂ ਰੌਲਾ ਖਤਮ ਆ। ਕੁਝ ਮੰਨਦੇ ਆ, ਪਰ ਜਿਹੜੇ ਜਾਤ ਹੰਕਾਰੀ ਇਸ ਚੀਜ਼ ਨੂੰ ਲੈਂਦੇ ਆ ਵੀ ਨਹੀਂ, ਸਾਡੀ ਤਾਂ ਜਾਤ ਉੱਤੀ ਆ, ਹਨਾ। ਹਾਲਾਂਕਿ ਗੁਰਬਾਣੀ ਨੇ ਜਾਤ ਨੂੰ ਨਿਖੇਧ ਕੀਤੀ ਉਹਦੀ, ਉਹਨੂੰ ਉਹਨੂੰ ਹਮੇਸ਼ਾ ਨੀਵਾਂ ਵਿਖਾਇਆ ਕਿ ਜਾਤ ਤੂੰ ਜਾਤ ਕਾ ਗਰਬ ਨਾ ਕਰ ਮੂਰਖ ਗਵਾਰ, ਗਵਾਰ ਕਿਹਾ ਗਿਆ।
ਮੰਨਦੇ ਹੋ ਕਿ ਰਾਜਨੀਤਿਕ ਤੌਰ ਤੇ ਵੀ ਜਿਹੜਾ ਵਾ ਐਸੀ ਭਾਈਚਾਰੇ ਨਾਲ ਵਿਤਕਰਾ ਕੀਤਾ ਜਾ ਰਿਹਾ?
ਬਾਜੀ ਮੰਨਦੇ ਨਹੀਂ ਆ, ਤਾਂ ਦਿਖਦਾ ਸ਼ਰੇਆਮ, ਇਹ ਤਾਂ ਦਿਖਦਾ ਨਾ। ਆਹ ਹੁਣ ਤੁਹਾਡੀ ਇੱਥੋਂ ਦੀ ਹਲਕਾ ਇੰਚਾਰਜ ਇੱਕ ਮੈਡਮ ਲਾਈ ਆ, ਮੈਂ ਤਾਂ ਉਹਨਾਂ ਨੂੰ ਕੱਲ ਫੋਨ ਕਰਨ ਡਿਆ ਕਿ ਮੈਡਮ ਜੀ ਮੈਂ ਪੁੱਛਦਾ ਭਲਾ ਉਹਨਾਂ ਨੂੰ, ਉਹ ਫੋਨ ਨਹੀਂ ਚੱਕਦੇ। ਹੁਣ ਉਹਨਾਂ ਇੱਕ ਭੈਣ ਨੂੰ ਲਾਇਆ ਵਾ, ਹਾਲਾਂਕਿ ਮੇਰੇ ਖਿਆਲ ਨਾਲ ਸਭ ਤੋਂ ਪਹਿਲਾਂ ਜੇਕਰ ਉਹਨਾਂ ਨੇ ਵੋਟਾਂ ਦੇ ਵਿੱਚ ਖੜੇ ਹੋਏ ਨਾ, ਤੇ ਉਹਨਾਂ ਨੂੰ ਚਾਹੀਦਾ ਸੀ ਆਣ ਕੇ ਵੀ ਆਪ ਅੱਗੇ ਹੋ ਕੇ ਕਿਸੇ ਦੀ ਧੀ ਭੈਣ ਨੂੰ ਗਾਲ ਕੱਢੀਏ ਤੇ ਉਹ ਵੀ ਕਿਸੇ ਧੀ ਭੈਣ ਆ ਨਾ, ਤਾਂ ਮੇਰੇ ਖਿਆਲ ਨਾਲ ਸੋਨੀਆ ਮਾਨ ਨੂੰ ਚਾਹੀਦਾ ਸੀ ਆਪ ਆ ਕੇ ਅੱਗੇ ਆ ਕੇ ਪਰਚਾ ਦਰਜ ਕਰਾਉਂਦੀ। ਪਰ ਨਹੀਂ, ਸਿਰਫ ਸਿਰਫ ਕਿਤੇ ਨਾ ਕਿਤੇ ਰਾਜਨੀਤਿਕ ਉਹੀ ਆ ਵੀ ਰਾਜਨੀਤਿਕ ਚਾਹ ਵਾ। ਸਾਡੇ ਇਹਨਾਂ ਲੋਕਾਂ ਦੀਆਂ ਕੋਈ ਔਕਾਤਾਂ ਥੋੜਾ ਵਾ, ਇਹ ਤਾਂ ਗਲੀ ਦੇ ਨਾਲੀ ਦੇ ਕੀੜੇ ਨੇ ਯਾਰ। ਇਹਨਾਂ ਨੂੰ ਤੇ ਪੰਜ ਸੌ ਰੁਪਈਏ 'ਚ ਖਰੀਦ ਲੈਣਗੇ, ਗਲਾਸੀ ਤੇ ਖਰੀਦ ਲੈਣਗੇ ਇਹਨਾਂ ਨੂੰ। ਇਹਨਾਂ ਦੀ ਕਿਹੜੀ ਗੱਲ ਆ? ਇਹਨਾਂ ਨੂੰ ਤੇ ਭਾਈਚਾਰਕ ਸਾਂਝ ਕਰਕੇ, ਨਹੀਂ ਨਹੀਂ ਤੂੰ ਮੇਰਾ ਭਰਾ ਵਾ, ਇੱਧਰ ਆ। ਇਹ ਸਾਂਝ ਹੈਗੀ ਆ ਸਾਡੀ, ਇਹ ਸਟੇਜਾਂ ਤੱਕ ਆ। ਜਦੋਂ ਹੁਣ ਜਦੋਂ ਮਤਲਬ ਅੱਜ ਦਾ ਹੁਣ ਪਰਚਾ ਹੋ ਗਿਆ, ਪਰਚਾ ਦਰਜ ਹੋ ਗਿਆ, ਤੇ ਵਿੱਚੋਂ ਪਿੰਡ ਦੇ ਵਿੱਚੋਂ ਹੀ ਪੰਜ ਸੱਤ ਸੱਜਣ ਆਣਾ, ਉਹ ਨਹੀਂ ਨਹੀਂ ਯਾਰ ਉਹ ਤੇ ਬਾਹਰੋਂ ਆਏ ਅੱਗ ਲਾ ਕੇ ਚਲ ਗਏ ਆ, ਹੈ ਉਹ ਤੇ ਬਾਹਰੋਂ ਆਏ ਫਲਾਣੇ ਅੱਗ ਲਾ ਕੇ ਚਲ ਗਿਆ, ਅਸੀਂ ਪਿੰਡ 'ਚ ਰਹਿਣਾ, ਉਹ ਨਹੀਂ ਨਹੀਂ ਤੂੰ ਵਾਪਸ ਲੈ ਲਾ। ਐਦਾਂ ਦੇ ਲੋਲੀਪੋਪ ਦੇ ਕੇ ਬਾਅਦ ਵਿੱਚ ਫੇਰ ਜ਼ਹਿਰ ਉਗਲਦੇ ਆ।
ਪਰ ਲੱਗਦਾ ਹੁਣ ਤੇ ਮੁੱਦਾ ਪੰਜਾਬ ਲੈਵਲ ਤੇ ਬਣ ਗਿਆ, ਪੂਰੀ ਮਜ਼ਹਬੀ ਸਿੱਖ ਕੌਮ ਦਾ ਮੁੱਦਾ ਬਣ ਗਿਆ ਇਹ ਤਾਂ।
ਮਿੱਤਰ ਪਿਆਰੇ, ਇੱਕ ਗੱਲ ਨੂੰ ਗੱਲ ਯਾਦ ਰੱਖਦੇ ਆ ਮਾਲਾ ਸਾਹਿਬ, ਇਹ ਸਾਰੰਗੜਾ ਪਿੰਡ ਦਾ ਪਹਿਲਾ ਸਰਪੰਚ ਹੋਊਗਾ ਜਿਹਦੀ ਪੂਰੀ ਖਾਰਜਤਾ ਕਰਾ ਕੇ ਆਪਾਂ ਫਿਰ ਸਾਹ ਲਵਾਂਗੇ, ਕਿਉਂਕਿ ਇਹੋ ਜਿਹਾ ਗੰਦਾ ਬੰਦਾ ਜਿਹੜਾ ਨਾ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰ ਸਕਦਾ, ਉਹ ਮੇਰੇ ਵੀਰ ਪਿੰਡ ਦਾ ਜਿਹੜਾ ਕੋਈ ਸਰਪੰਚ ਅਖਵਾਉਣ ਦੇ ਲਾਇਕ ਹੈਗਾ? ਬਿਲਕੁਲ ਨਹੀਂ। ਸੋ ਦੂਜੇ ਸਰਪੰਚਾਂ ਵਾਸਤੇ ਇਹ ਕਾਂ ਤੇ ਮਾਰ ਕੇ ਟੰਗਣਾ ਪੈਣਾ ਨਾ ਯਾਰ ਇੱਕ, ਜਦ ਤੱਕ ਟੰਗਦੇ ਨਹੀਂ ਤਦ ਤੱਕ ਲੋਕਾਂ ਨੂੰ ਸਬਕ ਨਹੀਂ ਮਿਲਣਾ। ਹੁਣ ਬਾਕੀ ਦੇ ਜਿਹੜੇ ਪਿੰਡ ਦੇ ਸਾਡੇ ਪਿੰਡ ਨੇ, ਉਹਨਾਂ ਦੇ ਸਰਪੰਚਾਂ ਤੱਕ ਇੱਕ ਮੈਸੇਜ ਆਏਗਾ ਵੀ ਨਹੀਂ ਭਾਈ, ਜੇ ਮੈਂ ਪਿੰਡ ਦਾ ਸਰਪੰਚ ਬਣਿਆ ਤੇ ਪੂਰੀ ਸਰਬਸੰਮਤੀ ਦੇ ਨਾਲ ਬਣਿਆ, ਲੋਕਾਂ ਦੀਆਂ ਵੋਟਾਂ ਨਾਲ ਬਣਿਆ।
ਦਵਿੰਦਰ ਸਿੰਘ ਜੀ, ਗੱਲ ਕਰੀਏ ਹਰ ਜਾਤ ਦੇ ਵਿੱਚ ਹਰ ਜਗ੍ਹਾ ਤੇ ਵੱਖ-ਵੱਖ ਧੜੇ ਬਣੇ, ਤੁਹਾਨੂੰ ਲੱਗਦਾ ਕਿ ਇਸ ਮਾਮਲੇ ਦੇ ਉੱਤੇ ਵਾਲਮੀਕ ਭਾਈਚਾਰਾ ਤੁਹਾਡੇ ਨਾਲ ਖੜੇਗਾ? ਹੋਰ ਕਈ ਸਮਾਜਿਕ ਜਥੇਬੰਦੀਆਂ ਨੇ ਐਸੀ ਬਰਾਦਰੀ ਨਾਲ ਸੰਬੰਧਿਤ, ਉਹ ਤੁਹਾਡੇ ਨਾਲ ਇਸ ਮਾਮਲੇ ਤੇ ਖੜਨਗੇ ਨਾਲ ਸਾਰੰਗੜੇ ਲੋਕ?
ਸੁਣੋ, ਇਹਦੇ 'ਚ ਮੇਰੇ ਵੀਰ ਕੋਈ ਸ਼ੱਕ ਨਹੀਂ ਹੈ, ਇੱਥੇ ਵਾਲਮੀਕ ਸਮਾਜ ਵੀ ਪਹੁੰਚਿਆ, ਮਜ਼੍ਹਬੀ ਸਿੱਖ ਸਮਾਜ ਵੀ ਪਹੁੰਚਿਆ, ਸਾਰੇ ਹੀ ਆ। ਜੇ ਇਹੀ ਗੱਲ ਆਪਾਂ ਵਾਲਮੀਕ ਸਮਾਜ, ਮਜ਼੍ਹਬੀ ਸਿੱਖ ਸਮਾਜ, ਮੈਂ ਕਹਿੰਦਾ ਸਮੂਹ ਐਸੀ ਸਮਾਜ ਕਹਿੰਦਾ ਮੈਂ ਤਾਂ, ਮੈਂ ਤੇ ਐਸਸੀ ਬੀਸੀ ਓਬੀਸੀ ਸਭ ਨੂੰ ਕਹਿੰਦਾ ਕਿ ਤੁਸੀਂ ਪਚਾਸੀ ਹੋ, ਇੱਕ ਬੰਨੇ ਪੰਦਰਾਂ ਰਹਿ ਜਾਂਦਾ, ਤੇ ਜਦੋਂ ਪਚਾਸੀ ਜ਼ਿਆਦਾ ਹੁੰਦੇ ਕਿ ਪੰਦਰਾਂ ਜ਼ਿਆਦਾ ਹੁੰਦੇ ਆ। ਲੇਕਿਨ ਤੁਹਾਨੂੰ ਇਹਨਾਂ ਨੇ ਜਾਤਾਂ ਪਾਤਾਂ ਦੇ ਵਿੱਚ, ਤੁਹਾਨੂੰ ਧੜਿਆਂ ਦੇ ਵਿੱਚ, ਤੁਹਾਨੂੰ ਰਾਜਨੀਤਿਕ ਪਾਰਟੀਆਂ ਦੇ ਵਿੱਚ ਵੰਡਿਆ। ਮੈਂ ਗੱਲ ਗੱਲ ਕਹਿੰਦਾ ਉਹਨਾਂ ਅਕਸਰ ਹੀ ਆਮ ਚੈਨਲਾਂ ਤੇ, ਮੇਰੇ ਖਿਆਲ ਤੁਹਾਡੇ ਚੈਨਲ ਤੇ ਵੀ ਕਹੂਗੀ ਵੀ ਲੋਕੋ ਤੁਹਾਨੂੰ ਰਾਸ਼ਨ ਦੇ ਲਾਰਿਆਂ ਦੇ ਵਿੱਚ ਤੇ ਧਰਮ ਦੇ ਜਕਾਰਿਆਂ ਦੇ ਵਿੱਚ ਰਾਜਨੀਤਿਕ ਲੀਡਰਾਂ ਨੇ ਤੁਹਾਨੂੰ ਰਾਸ਼ਨ ਦੇ ਲਾਰੇ ਤੇ ਜਿਹੜੇ ਧਾਰਮਿਕ ਆਗੂ ਨੇ ਧਰਮ ਦੇ ਜਕਾਰਿਆਂ ਵਿੱਚ ਵੰਡਿਆ। ਜਿੱਦਣ ਤੁਸੀਂ ਇਹਨਾਂ ਜਕਾਰਿਆਂ ਤੋਂ ਉੱਪਰ ਉੱਠ ਕੇ ਆ ਗਏ ਤਾਂ ਮੇਰੇ ਖਿਆਲ ਦੇ ਨਾਲ ਮੈਂ ਕਹਿੰਦਾ ਤਿੰਨ ਕੁਰਸੀਆਂ ਮੈਂ ਕਹਿਣ ਡਿਆ, ਪੰਜੇ ਤੁਹਾਡੀਆਂ ਹੋਣਗੀਆਂ ਔਰ ਲਗਾਤਾਰ ਹੋਣੀਆਂ, ਮੇਰੀ ਗੱਲ ਯਾਦ ਰੱਖ ਲਿਓ।
ਅੱਜ ਤੁਸੀਂ ਡਿਮਾਂਡ ਕਰ ਰਹੇ ਹੋ ਕਿ ਉਹਨਾਂ ਤੇ ਮਾਮਲਾ ਦਰਜ ਹੋਵੇ, ਰਾਤ ਦਾ ਪੁਲਿਸ ਨੇ ਮਾਮਲਾ ਵੀ ਦਰਜ ਕਰ ਦਿੱਤਾ ਵਾ। ਹੋਰ ਕੀ ਡਿਮਾਂਡ ਆ ਜਿਹਦਾ ਕਰਕੇ ਅੱਜ ਵੱਡਾ ਇਕੱਠ ਥਾਣਾ ਲੋਪੋਕੇ ਦੇ ਬਾਹਰ ਕੀਤਾ ਹੋਇਆ?
ਦੇਖੋ, ਗੱਲ ਇਸ ਤਰ੍ਹਾਂ ਕਿ ਮੇਰੀ ਨਾ ਉਹ ਸਰਪੰਚ ਨਾਲ ਗੱਲ ਹੋਈ ਜਿਹੜਾ ਨੰਬਰ ਛੱਡਿਆ ਸੀ, ਇੱਥੇ ਆਣ ਕੇ ਮੈਨੂੰ ਪਿੰਡ ਦੇ ਵਸਨੀਕਾਂ ਨੂੰ ਦੱਸਿਆ।
ਸਰਪੰਚ ਦੇ ਨਾਂ ਦਾ ਜ਼ਿਕਰ ਕਰ ਰਹੇ ਹੋ, ਕੀ ਨਾਂ ਸੀਗਾ?
ਹਾਂ, ਸਰਪੰਚ ਮੈਨੂੰ ਨਾਮ ਨਹੀਂ ਪਤਾ ਸਰਪੰਚ ਦਾ, ਕਿਹੜਾ ਨਾ, ਅਵਤਾਰ ਸਿੰਘ। ਤੇ ਉਹ ਉਹ ਇਸ ਤਰ੍ਹਾਂ ਸੀ ਕਿ ਉਹਨਾਂ ਨਾਲ ਮੇਰੀ ਗੱਲ ਹੋਈ ਨਹੀਂ। ਮੈਂ ਸਰਪੰਚ ਸਮਝ ਕੇ ਗੱਲ ਕਰ ਰਿਹਾ, ਰਿਸਪੈਕਟਫੁਲੀ ਗੱਲ ਕੀਤੀ ਹੈ, ਰਿਕਾਰਡਿੰਗ ਮੇਰੇ ਕੋਲ ਆ, ਵੀ ਸਰਪੰਚ ਸਾਹਿਬ ਤੁਹਾਡੇ ਆ ਪਿੰਡ ਦਾ ਮਸਲਾ ਵਾ, ਕਿਵੇਂ ਆ ਕਿਵੇਂ, ਤੁਹਾਡਾ ਓਪੀਨੀਅਨ ਕੀ ਆ? ਉਹ ਉਹ ਬੰਦਾ ਸਰਪੰਚ ਹੈਗਾ ਹੀ ਨਹੀਂ ਸੀ, ਉਹ ਦੂਜਾ ਬੰਦਾ ਸੀ ਜਿਹੜਾ ਦੋਸ਼ੀ ਸੀ, ਉਹ ਸਰਪੰਚ ਬਣ ਕੇ ਮੇਰੇ ਨਾਲ ਗੱਲ ਕਰ ਰਿਹਾ। ਇਹ ਵੀ ਹੁਣ ਪ੍ਰਸ਼ਾਸਨ ਦੇ ਧਿਆਨ 'ਚ ਆਪਾਂ ਲੈ ਕੇ ਆਏ ਆ। ਸੋ ਮੁੱਕ ਦੀ ਗੱਲ ਇਹ ਆ ਮੇਰੇ ਵੀਰ ਵੀ ਦੇਖੋ, ਸਾਰੰਗ ਜਿਹੜਾ ਸਾਰੰਗੜਾ ਪਿੰਡ ਤੋਂ ਜਿਹੜੀ ਇਹ ਅੱਗ ਉੱਠੀ ਆ ਨਾ, ਇਹ ਹਰ ਪਿੰਡ ਪਿੰਡ ਦੇ ਵਿੱਚ ਆ। ਸਾਡੇ ਲੋਕਾਂ ਦੇ ਯਾਰ ਭਾਂਡੇ ਵੱਖ ਕਰ ਦਿੱਤੇ, ਸਾਡੇ ਲੋਕਾਂ ਦੀਆਂ ਮੈਂ ਕਹਿੰਦਾ ਇਹਨਾਂ ਨੇ ਨਾ ਗੁਰਦੁਆਰਾ ਸਾਹਿਬ ਵੱਖ ਕਰ ਦਿੱਤੇ, ਸਾਡੇ ਲੋਕਾਂ ਦੀਆਂ ਮੜੀਆਂ ਵੱਖ ਕਰ ਦਿੱਤੀਆਂ। ਯਾਰ ਐਡੇ ਆਹੀ ਨੀਚ ਆ ਤਾਂ ਫਿਰ ਕਿਹੜੇ ਮੂੰਹ ਨਾਲ ਤੁਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਸਿਰ ਨਿਵਾਉਂਦੇ ਹੋ? ਜੇ ਅਸੀਂ ਇੰਨੇ ਨੀਚ ਆ, ਇੰਨੇ ਭ੍ਰਿਸ਼ਟ ਆ, ਤਾਂ ਗੁਰੂ ਸਾਹਿਬ ਦਾ ਸੀਸ ਤਾਂ ਭਾਈ ਜੈਤਾ ਜੀ ਆਪਣੀ ਛਾਤੀ ਨਾਲ ਲਾ ਕੇ ਲੈ ਕੇ ਆਏ ਸੀ ਨਾ, ਤਾਂ ਫਿਰ ਤਾਂ ਗੁਰੂ ਸਾਹਿਬ ਦਾ ਸੀਸ ਭ੍ਰਿਸ਼ਟ ਆ ਗਿਆ। ਫਿਰ ਕਿਹੜੇ ਮੂੰਹ ਨਾਲ ਮੱਥੇ ਟੇਕਦੇ ਹੋ ਤੁਸੀਂ? ਨਾ ਟੇਕਿਆ ਕਰੋ।
ਸ਼ਮਸ਼ਾਨ ਘਾਟ ਦੀ ਗੱਲ ਤੁਸੀਂ ਕੀਤੀ ਆ, ਪਿੰਡਾਂ ਦੇ ਵਿੱਚ ਗੁਰਦੁਆਰੇ ਵੀ ਵੱਖਰੇ ਬਣੇ ਹੋਏ ਨੇ, ਐਸੀ ਭਾਈਚਾਰੇ ਦਾ ਗੁਰਦੁਆਰਾ ਵੱਖ ਆ ਤੇ ਜਨਰਲ ਦਾ ਵੱਖ ਆ। ਲੱਗਦਾ ਕਿ ਇਹ ਵੀ ਕਿਤੇ ਰਾਜਨੀਤਿਕ ਖੇਡ ਆ, ਇਹਨਾਂ ਚੀਜ਼ਾਂ ਨੂੰ ਵੀ ਦੂਰ ਕਰਨ ਦੀ ਲੋੜ ਹੈਗੀ ਹੈ ਫਿਲਹਾਲ?
ਭਾਜੀ ਬਹੁਤ ਛੇਤੀ ਲੋੜ ਆ।
ਹਾਂ
ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਪਹਿਲਾਂ ਵੀ ਕੀਤੀ ਸੀ, ਸਰਦਾਰ ਰਘਬੀਰ ਸਿੰਘ ਉਦੋਂ ਅਕਾਲ ਤਖਤ ਜਥੇਦਾਰ ਸਾਹਿਬ ਸੀ, ਕਿ ਜਥੇਦਾਰ ਸਾਹਿਬ ਇਹਨੂੰ ਪਹਿਲ ਦੇ ਆਧਾਰ ਤੇ ਕੰਮ ਕਰੀਏ ਆਪਾਂ ਤੇ ਆਪਾਂ ਮੜੀਆਂ ਪਿੰਡਾਂ ਦੇ ਵਿੱਚ ਇੱਕ ਕਰਾਈਏ। ਨਹੀਂ ਤੇ ਪਿੰਡਾਂ ਦੇ ਵਿੱਚ ਪਤਾ ਕੀ, ਵੱਡੀਆਂ ਬੜੀਆਂ ਛੋਟੀਆਂ ਬੜੀਆਂ, ਵੱਡੇ ਗੁਰੂ ਘਰ ਛੋਟੇ ਗੁਰੂ ਘਰ, ਲੈ ਛੋਟੇ ਗੁਰੂ ਘਰ ਵੱਡੇ ਹੋ ਗਏ ਵੀ ਐਦਾਂ ਹੀ ਆ।
ਹੂੰ ਮਜਬੀ ਸਿੰਘਾਂ ਦੀਆਂ।
ਵਿਹੜੇ ਵਾਲਿਆਂ ਦਾ ਛੋਟਾ ਗੁਰੂ ਘਰ ਤੇ ਜਿਹੜੇ ਚਾਰ ਜ਼ਿਮੀਂਦਾਰਾਂ ਨੇ ਚਾਰ ਵੱਧ ਇੱਟਾਂ ਲਾ ਲੀਆਂ, ਚਾਰ ਬਾਹਰ ਦੇ ਨੇ ਪੈਸਾ ਘੱਲਤਾ, ਤਾਂ ਉਹ ਵੱਡਾ ਗੁਰੂ ਘਰ, ਤੇ ਅੰਦਰ ਬਾਣੀ ਉਹ ਵੀ ਛੋਟੀ ਵੱਡੀ ਕਰ ਲਿਓ ਪਿਓ ਦੇ ਪੁੱਤੋ।
ਹਾਂ
ਇਹ ਕਿਹੜੇ ਮੂੰਹ ਨਾਲ ਖਾਲਿਸਤਾਨ ਮੰਗਦੇ ਆ?
ਹੂੰ
ਇਹ ਕਿਹੜੇ ਮੂੰਹ ਨਾਲ ਖਾਲਿਸਤਾਨ ਮੰਗਦੇ ਆ? ਇਹੋ ਜਿਹਾ ਖਾਲਿਸਤਾਨ ਤੁਸੀਂ ਚਾਹੁੰਦੇ ਹੋ? ਸਾਨੂੰ ਨਹੀਂ ਚਾਹੀਦਾ ਮੇਰੇ ਵੀਰ, ਸਾਨੂੰ ਨਹੀਂ ਚਾਹੀਦਾ। ਜੇ ਤੁਹਾਡੀ ਮਨਿਆਦ ਇਹੋ ਜਿਹੀ ਆ ਤਾਂ ਜਿੱਦਣ ਸਾਰਾ ਕੁਝ ਵਾਗਡੋਰ ਤੁਹਾਡੇ ਕੋਲ ਆ ਗਈ, ਤੁਸੀਂ ਤਾਂ ਇਹਨਾਂ ਲੋਕਾਂ ਦੇ ਫੇਰ ਝਾੜੂ ਪਿੱਛੇ ਬੰਨ ਦੇਣੇ। ਓਏ ਮੂਰਖ ਲੋਕੋ, ਤੁਸੀਂ ਝਾੜੂ ਫੇਰ ਇਹਨਾਂ ਦੇ ਪਿੱਛੇ ਬੰਨ ਦੇਣੇ ਆ। ਤੁਸੀਂ ਇਹਨਾਂ ਦੇ ਕੰਨਾਂ ਦੇ ਵਿੱਚ ਪਾ ਦੇਣੀਆਂ ਮੁੰਦਰਾਂ, ਜੋਗੀਆਂ ਵਾਂਗੂ ਨੱਥਾਂ ਪਾ ਦੇਣੀਆਂ ਤੁਸੀਂ ਇਹਨਾਂ ਲੋਕਾਂ ਦੇ ਵੀ ਤੁਸੀਂ ਸਾਡੇ ਗੁਲਾਮ ਹੋ। ਇਸ ਕਰਕੇ ਮੈਂ ਕਹਿੰਦਾ ਜਿਹੜੇ ਲੋਕ ਖਾਲਿਸਤਾਨ ਦੀ ਮੰਗ ਕਰਦੇ ਆ, ਮੈਂ ਸਿਰੇ ਤੋਂ ਨਕਾਰਦਾ ਉਹਨਾਂ ਨੂੰ। ਜਿਹੜੇ ਖਾਲਿਸਤਾਨ ਦੇ ਨਾਂ ਤੇ, ਧਰਮ ਦੇ ਨਾਂ ਤੇ ਵੋਟਾਂ ਇਕੱਠੀਆਂ ਕਰਨ ਡੇ ਆ, ਉਹ ਵੀ ਆਪਣਾ ਪਰਿਵਾਰ ਵੱਡਾ ਕਰਨ ਡੇ ਆ, ਉਹ ਵੀ ਪਰਿਵਾਰ ਵੱਡਾ ਕਰਨ ਡੇ ਆ। ਆ ਇਹਦੇ ਵਰਗਿਆਂ ਦਾ, ਇਹਦੇ ਵਰਗਿਆਂ ਨੂੰ ਜੋੜਨ ਡੇ ਨਾਲ ਵੀ ਇਹਦਾ ਫਲਾਣੇ ਫਲਾਣੇ ਗਰੁੱਪ ਦੇ ਨਾਲ ਆ। ਹੁਣ ਇੱਕ ਜਦੋਂ ਪਤਾ ਲੱਗ ਨਾ ਵੀ ਸਿਰ ਤੇ ਪੈ ਗਈ ਆ, ਫਿਰ ਅਸੀਂ ਜੀ ਨਸ਼ਿਆਂ ਦੇ ਕੰਮ ਕਰਨ ਡੇ ਆ, ਅਸੀਂ ਫਲਾਣਿਆਂ ਤੇ ਕੰਮ ਕਰਨ ਡੇ ਆ, ਇਹ ਫਲਾਣੇ ਗਰੁੱਪ ਨਾਲ ਆ, ਇਹ ਨਸ਼ੇ ਕਰਦੇ, ਯਾਨੀ ਕਿ ਸਰਕਾਰ ਨੂੰ ਜਾਂ ਅਫਸਰਾਂ ਨੂੰ ਆਪਣੇ ਵਿਸ਼ਵਾਸ 'ਚ ਲੈ ਕੇ ਆਉਣ ਡੇ ਆ।
ਨਸ਼ੇ ਦੀ ਗੱਲ ਕੀਤੀ ਆ, ਇਹਨਾਂ ਦੇ ਉੱਤੇ ਨਸ਼ੇ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਬੰਦੇ ਨਸ਼ਾ ਵੇਚਦੇ ਸੀ, ਮੈਂ ਡੱਕਦਾ ਸਾਂ, ਹਟਦੇ ਨਹੀਂ ਸੀ, ਜਿਹਦਾ ਕਰਕੇ ਸਾਰੀ ਜਿਹੜੀ ਆ ਲੜਾਈ ਝਗੜਾ ਹੋ ਗਿਆ।
ਮੰਨ ਲਾ ਇੱਕ ਕੰਮ ਕਰ, ਇਹਦੀ ਗੱਲ ਛੱਡ ਤੂੰ, ਦਵਿੰਦਰ ਸਿੰਘ ਤੇ ਆ।
ਚੱਲ ਮੇਰੇ ਨਾਲ ਪਿੰਡ, ਤੈਨੂੰ ਨਹੀਂ ਪਤਾ ਮੇਰੇ ਨਾਲ ਕੀ ਵਾਪਰਨ ਡਿਆ। ਮੈਂ ਲੁਧਿਆਣੇ ਰਹਿੰਦਾ ਜੀ ਸੰਗਤ ਜੀ, ਮੈਂ ਲੁਧਿਆਣੇ ਰਹਿੰਦਾ ਤੇ ਮੇਰੇ ਮਾਂ ਪਿਓ ਦੇ ਥਰੂ ਮੈਨੂੰ ਪਤਾ ਲੱਗਦਾ ਕਿ ਪਿੰਡ ਵਿੱਚ ਤਿੰਨ ਨੌਜਵਾਨ ਚਿੱਟਾ ਲਾ ਕੇ ਮਰ ਗਏ ਸ਼ਰੇਆਮ। ਮੈਂ ਤੇ ਪਿੰਡ ਰਹਿੰਦਾ ਨਹੀਂ, ਮਾਂ ਪਿਓ ਪਿੰਡ ਰਹਿੰਦੇ ਆ, ਮਿਲਣ ਮਿਲਾਉਣ ਕਦੇ ਚੱਲ ਜੀਦਾ ਉਹਨਾਂ ਨੂੰ ਮਾਂ ਪਿਓ ਨੂੰ, ਹਨਾ। ਹੋਇਆ ਇਦਾਂ ਕਿ ਮੇਰੇ ਪਿੰਡ ਦੇ ਵਿੱਚ ਹੀ ਬਾਹਰੋਂ ਆਣ ਕੇ ਸ਼ਰੇਆਮ ਨਸ਼ਾ ਵੇਚਣ ਡਿਆ, ਸਰਪੰਚ ਨੇ ਨਹੀਂ ਰੋਕਿਆ ਜੀ, ਨਾ ਪਿੰਡ ਦੇ ਕਿਸੇ ਬੰਦੇ ਨੇ ਰੋਕਿਆ, ਠੀਕ ਆ। ਮੈਂ ਫਿਰ ਆਪਣੀ ਜ਼ਿੰਮੇਵਾਰੀ ਲਈ ਗੁਰੂ ਸਾਹਿਬ ਦੀ ਹਜ਼ੂਰੀ 'ਚ ਵੀ ਤੁਸੀਂ ਕਿਹੜੇ ਹਿਸਾਬ ਨਾਲ ਭੋਗ ਤੇ ਕਹਿਣ ਡਿਓ ਵੀ ਰੱਬ ਨੇ ਮਾੜਾ ਕਰਤਾ, ਕੀਤਾ ਤੁਸੀਂ ਆ, ਤੁਹਾਡੇ ਸਾਹਮਣੇ ਨਸ਼ਾ ਵੇਚਿਆ ਜਾਣ ਡਿਆ, ਫੜੋ ਕਿਹੜੇ ਬੰਦੇ ਬਾਹਰ ਦੇ ਆਉਂਦੇ ਆ ਤੇ ਇਹਨਾਂ ਨੂੰ ਕਰੀਏ ਛਿੱਤਰਪੋਲਾ ਤੇ ਆਪਾਂ ਫੜਾਈਏ ਇਹਨਾਂ ਨੂੰ। ਪਰ ਨਹੀਂ, ਫਿਰ ਇਹ ਜ਼ਿੰਮੇਵਾਰੀ ਮੈਂ ਚੱਕੀ। ਜਦੋਂ ਮੈਂ ਕਰਾਇਆ, ਉਲਟਾ ਪਿੰਡ ਦੇ ਲੋਕ ਹੀ ਮੇਰੇ ਖਿਲਾਫ ਹੋ ਗਏ। ਜਾਂ ਤੇ ਫਿਰ ਉਹ ਨਸ਼ਾ ਆਪ ਵਕਾਉਂਦੇ ਸੀ, ਹਾਂਜੀ, ਤੇ ਜਾਂ ਫਿਰ ਕਮ ਸੇ ਕਮ ਉਹਨਾਂ ਦੀਆਂ ਸਾਂਝਾਂ ਇਕੱਠਾ ਹੋਣਗੀਆਂ, ਤੇ ਜਾਂ ਫਿਰ ਇੱਕੋ ਗੱਲ ਚੁੱਭਦੀ ਆ, ਹਾਏ ਲੋੜਾ ਐਸੀਆਂ ਦਾ ਗਰੀਬ ਘਰ ਦਾ ਮੁੰਡਾ ਐਡੀ ਵੱਡੀ ਗੱਲ ਕਿਵੇਂ ਕਰ ਗਿਆ, ਸਾਨੂੰ ਜ਼ੀਰੋ ਕਰ ਗਿਆ, ਕਿਤੇ ਪਿੰਡ ਦਾ ਸਰਪੰਚ ਤਾਂ ਨਹੀਂ ਬਣਨਾ। ਔਰ ਮੈਨੂੰ ਪੁੱਛਣਾ ਚਾਹੁੰਦਾ ਮਾਮਿਓ, ਮੇਰਾ ਲੈਵਲ ਸਰਪੰਚੀ ਵਾਲਾ, ਮੈਂ ਸਰਪੰਚੀ ਨੂੰ ਕੀ ਕਰਨਾ? ਬਾਬਾ ਦੀਪ ਸਿੰਘ ਦੀ ਬੜੀ ਕਿਰਪਾ ਹੈ। ਇਸ ਕਰਕੇ ਪਿੰਡ ਪਿੰਡ ਇਹ ਰੌਲਾ, ਜਦੋਂ ਗਰੀਬ ਨੂੰ ਦੱਬਣਾ ਨਾ ਤਾਂ ਬਹਾਨਾ ਬਹੁਤ ਜ਼ਰੂਰੀ ਹੁੰਦਾ ਕੋਈ ਨਾ ਕੋਈ। ਉਹ ਇਹਨੂੰ ਗਰੀਬ ਬੰਦੇ ਨੂੰ ਨਸ਼ੇ ਦਾ ਬਹਾਨਾ ਲਾਤਾ, ਕਿਸੇ ਨੂੰ ਕੋਈ ਨਾ ਕੋਈ ਕਿਸੇ ਨੂੰ ਕੁਝ। ਹੁਣ ਇਹ ਵਿਚਾਰੇ ਇਹ ਉਹ ਉੱਥੇ ਜਾ ਕੇ ਕੰਮ ਕਰਦੇ ਆ ਸਮੁੰਦਰਾਂ ਦੇ ਵਿੱਚ, ਸਮੁੰਦਰਾਂ 'ਚ ਕੰਮ ਕਰਦੇ ਆ ਤੇ ਇਹਨਾਂ ਦਾ ਤਾਂ ਵੈਸੇ ਹੀ ਵਿਚਾਰਿਆਂ ਦਾ ਬੀਪੀ ਲੋ ਹੋਇਆ ਹੁੰਦਾ, ਸ਼ਕਲਾਂ ਇਹਨਾਂ ਦੀਆਂ ਲੱਗਦੀਆਂ ਕਿ ਪਤਾ ਨਹੀਂ ਜਿਵੇਂ ਕੀ ਲਾਇਆ ਹੁੰਦਾ। ਤੇ ਜਿਹੜੇ ਆਪਣੇ ਤੁਹਾਡੇ ਸ਼ਰੇਆਮ ਕਰਦੇ ਆ, ਉਹ ਤਾਂ ਸ਼ਰੇਆਮ ਦੀਆਂ ਵੀਡੀਓ ਵਾਇਰਲ ਹੋਣ ਡੀਆਂ, ਉਹ ਤਾਂ ਸ਼ਰੇਆਮ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ ਧਰਮ ਦੇ ਜੈਕਾਰਿਆਂ ਦੇ ਉਲਝ ਕੇ, ਉਹਨਾਂ ਦੇ ਭਰਾ ਸ਼ਰੇਆਮ ਚਿੱਟਾ ਲਾਉਂਦੇ ਗੱਡੀਆਂ 'ਚ ਫੜੇ ਜਾਂਦੇ ਆ, ਉਹਨਾਂ ਵੱਲ ਕਦੋਂ ਜਾਣਾ ਤੁਸੀਂ?
ਇੱਕ ਸਰਪੰਚ ਪਿੰਡ ਦੀ ਮਾਂ ਹੁੰਦੀ ਆ ਜਿੰਨੇ ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਲੈ ਕੇ ਤੋਰਨਾ ਹੁੰਦਾ। ਜਦੋਂ ਸਰਪੰਚ ਹੀ ਇਸ ਤਰ੍ਹਾਂ ਦੇ ਸਵਾਲ ਚੁੱਕੇ, ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲੇ ਜਾਂ ਉਹਦੇ ਸੱਜੇ ਖੱਬੇ ਬੋਲਣ, ਤੇ ਫਿਰ ਕਿਵੇਂ ਵੇਖਦੇ ਹੋ, ਫਿਰ ਸਿਆਸਤ ਪੰਜਾਬ ਦੀ ਕਿੱਧਰ ਨੂੰ ਜਾਏਗੀ?
ਗੱਲ ਇਸ ਤਰ੍ਹਾਂ ਵਾ ਵੀ ਇੱਕ ਕਹਾਵਤ ਸਾਡੇ ਪੰਜਾਬ ਦੀ ਕਿ ਪੁੱਤ ਕਪੁੱਤ ਹੁੰਦੇ, ਮਾਵਾਂ ਕਮਾਵਾਂ ਨਹੀਂ ਹੁੰਦੀਆਂ। ਇੱਥੇ ਤੇ ਮਾਂ ਕਪੱਤੀ ਬਣੀ ਫਿਰਦੀ ਹੈ, ਇੱਥੇ ਤਾਂ ਮਾਂ ਕਮਾ ਹੋ ਗਈ ਨਾ। ਇੱਥੇ ਤਾਂ ਸਾਨੂੰ ਇਹੋ ਜਿਹੀ ਮਾਂ ਚਾਹੀਦੀ ਨਹੀਂ ਭਰਾਵਾ, ਅਸੀਂ ਮਾਂ ਭੇਟਣ ਮੇਟਰ ਚੰਗੇ ਆ। ਰੱਬ ਦਾ ਵਾਸਤਾ ਤੇ ਪਿੰਡ ਵਾਲਿਓ ਹੱਥ ਜੋੜ ਕੇ ਬੈਂਦਾ ਨੂੰ ਆ, ਇਹਨਾਂ ਦਾ ਤੁਸੀਂ ਕਿਨਾਰਾ ਕਰਾ ਦਿਓ, ਅਸੀਂ ਮਾਂ ਮੇਟਰ ਚੰਗੇ ਆ। ਤੇ ਇਹ ਰਾਜਨੀਤੀ ਦੀ ਚਾਹ ਵਾ, ਇਹ ਰਾਜਨੀਤੀ ਦੀ ਚਾਹ ਹੋਰ ਕੁਝ ਨਹੀਂ ਆ ਤੇ ਕੁਝ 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 ਚਿਰ ਵਾਸਤੇ ਆ। ਪਿੰਡ ਵਾਲੇ ਇੱਥੇ ਰਹਿਣਾ, ਪਿੰਡ ਦੀ ਭਾਈਚਾਰਕ ਸਾਂਝ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੇਗੀ। ਪਰ ਉਹਨਾਂ ਲੋਕਾਂ ਨੂੰ ਪਛਾਣਨਾ ਤੇ ਪਛਾੜਨਾ ਬਹੁਤ ਜ਼ਰੂਰੀ ਆ ਜਿਹੜਾ ਸਮਾਜ ਦੇ ਵਿੱਚ ਗੰਦ ਫੈਲਾ ਰਹੇ ਨੇ ਮੇਰੇ ਵੀਰ।
ਦਵਿੰਦਰ ਸਿੰਘ ਜੀ, ਹਾਲੇ ਤੱਕ ਪੂਰੇ ਪੰਜਾਬ ਤੱਕ ਇਹ ਮੁੱਦਾ ਉੱਠਿਆ ਹੋਇਆ, ਪਰ ਕਿਸੇ ਵੀ ਸਿਆਸੀ ਲੀਡਰ ਦਾ, ਮੈਂ ਇੱਕ ਪਾਰਟੀ ਦੀ ਨਹੀਂ ਪਾਰਟੀਕੂਲਰ ਗੱਲ ਕਰਦਾ, ਕਿਸੇ ਵੀ ਸਿਆਸੀ ਲੀਡਰ, ਕਿਸੇ ਵੀ ਪਾਰਟੀ ਦੇ ਹਾਲੇ ਤੱਕ ਬਿਆਨ ਨਹੀਂ ਆਇਆ। ਤੁਸੀਂ ਵੋਟਾਂ ਦੀ ਗੱਲ ਕਰਦੇ ਵੀ ਸਾਡੇ ਨਾਲ ਸਿਰਫ ਵੋਟਾਂ ਦੀ ਰਾਜਨੀਤੀ ਹੀ ਕੀਤੀ ਜਾਂਦੀ ਹੈ।
ਦੇਖੋ ਗੱਲ ਇਸ ਤਰ੍ਹਾਂ ਕਿ ਇਹ ਮੇਰੇ ਖਿਆਲ ਦੇ ਨਾਲ ਇਹ ਜਵਾਬ ਆ ਸਾਰੇ ਪਿੰਡ ਵਾਲੇ ਖਲੋਤੇ ਆ, ਕਿਉਂ ਦੱਸੋ ਭਾਈ ਜਵਾਬ ਦਿਓ। ਹੁਣ ਪਾਓਗੇ ਉਹਨਾਂ ਲੀਡਰਾਂ ਉਹਨਾਂ ਲੀਡਰਾਂ ਨੂੰ ਵੋਟਾਂ?
ਨਹੀਂ ਜੀ, ਨਹੀਂ।
ਦੱਸੋ। ਛਿੱਤਰ ਕੱਢ ਲਿਓ, ਛਿੱਤਰ ਲਿਓ ਲਾਹ ਤੇ ਲੰਮੇ ਲਿਓ ਪਾ। ਜਿਹੜਾ ਤੁਹਾਨੂੰ ਐਸੀ ਸਮਾਜ ਦੇ ਲੋਕੋ ਤੁਹਾਡੇ ਕੋਲ ਵੋਟਾਂ ਮੰਗਣ ਆਉਣਗੇ ਨਾ, ਤੁਹਾਡੇ ਕੋਲੋਂ ਛਿੱਤਰ ਲਿਓ ਲਾਹ ਤੇ ਲੰਮੇ ਲਿਓ ਪਾ ਤੇ ਪਟਕ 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 ਮਾਰਿਓ ਜਿਹੜਾ ਮਰਜ਼ੀ ਹੋਵੇ।
ਬੋਲੇ ਸੋਨਿਆ।
ਅਸੀਂ ਐਸੀ ਹੁਣ ਸਾਡੇ ਐਸੀ ਸਮਾਜ ਦੇ ਵਿੱਚੋਂ ਆਵਾਜ਼ ਉੱਠੀ ਜੀ, ਆ ਫਲਾਣੇ ਫਲਾਣੇ ਬੰਦੇ ਨੂੰ ਜੀ ਮੁੱਖ ਮੰਤਰੀ ਬਣਾਉਣਾ। ਉਹ ਚਾਰ ਛਿੱਲੜਾਂ ਦੇ ਕੇ ਚਾਰ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਵਿਕਾਊ ਲੀਡਰ ਜਾਂ ਵਿਕਾਊ ਮਾਲ ਖਰੀਦ ਲਿਆ ਤੇ ਉਹਨਾਂ ਨੂੰ ਗਾਂਹ ਲਾਤਾ। ਆਹ ਸਾਰਾ ਐਸੀ ਸਮਾਜ ਬੈਠਾ, ਮਜ਼੍ਹਬੀ ਸਿੱਖ ਸਮਾਜ ਖਲੋਤਾ, ਪੁੱਛੋ ਇਹਨਾਂ ਤੱਕ ਆਇਆ ਕੋਈ ਇਹਨਾਂ ਦੇ ਕੋਲ ਕੋਈ ਮਤਲਬ ਨਹੀਂ ਪੈਦਾ ਹੁੰਦਾ। ਜੇ ਆਪਾਂ ਸੀਐਮ ਬਣਾਉਣਾ ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਵਰਗੇ ਨੂੰ ਗਾਂਹ ਲੈ ਕੇ ਆਈਏ, ਫਿਰ ਲਿਆਕਤ ਵੀ ਆ, ਸੂਝ-ਬੂਝਤਾ ਵੀ ਆ, ਧਰਮ ਦਾ ਪੱਖ ਵੀ ਜਾਣਦੇ ਆ, ਔਰ ਇਤਿਹਾਸ 'ਚ ਇੱਕ ਪਹਿਲਾ ਪਹਿਲਾ ਵਿਅਕਤੀ ਗਿਆਨੀ ਹਰਪ੍ਰੀਤ ਸਿੰਘ ਹੋਏਗਾ ਵੀ ਜਿਹੜਾ ਅਕਾਲ ਤਖਤ ਦਾ ਜਥੇਦਾਰ ਵੀ ਹੋਊਗਾ ਤੇ ਸੀਐਮ ਵੀ ਹੋਊਗਾ। ਤੇ ਜਿੱਦਣ ਉਹ ਕਿਤੇ ਬਹਿ ਗਿਆ, ਉਹ ਜਿਹੜੇ ਬਾਦਲਾਂ ਨੂੰ ਨੱਥ ਪਾਈ ਫਿਰਦੀ ਆ, ਉਹ ਪੰਜਾਬ ਦੇ ਲੋਕਾਂ ਨੂੰ ਕਿਹੜਾ ਨੱਥ ਪਾਊਗਾ ਦੂਜਿਆਂ ਨੂੰ ਸਾਰਿਆਂ ਨੂੰ।
ਦਵਿੰਦਰ ਸਿੰਘ ਜੀ, ਕੁਰਸੀ ਦਾ ਨਸ਼ਾ ਇੱਕ ਇਹੋ ਜਿਹਾ ਵਾ ਜਿਹੜਾ ਕੁਰਸੀ ਦਾ ਨਸ਼ੇ ਕੁਰਸੀ ਦਾ ਨਸ਼ਾ ਇੱਕ ਇਹੋ ਜਿਹਾ ਜਿਹੜਾ ਕੁਰਸੀ ਤੇ ਬਹਿ ਜਾਂਦਾ, ਮੈਨੂੰ ਲੱਗਦਾ ਉਹਨੂੰ ਆਪਣੀ ਕੌਮ ਵੀ ਭੁੱਲ ਜਾਂਦੀ ਹੈ ਤੇ ਦੂਜੀਆਂ ਕੌਮਾਂ ਵੀ ਭੁੱਲ ਜਾਂਦੀਆਂ।
ਨਹੀਂ, ਇਦਾਂ ਦੀ ਗੱਲ ਨਹੀਂ ਆ। ਸਾਰਾ ਸਮਾਜ ਇੱਕੋ ਜਿਹਾ ਨਹੀਂ ਹੁੰਦਾ। ਸਮਾਜ ਸਾਰਾ ਜਿਹੜਾ ਨਾ ਉਹ ਉਹ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਕੁਝ ਹੁੰਦੇ ਨੇ ਜਿਹੜੇ ਥੱਲੇ ਉੱਠ ਕੇ ਗਏ ਹੁੰਦੇ ਨਾ ਤਾਂਹ ਨੂੰ, ਜਿਹੜੇ ਸ਼ੋਧੇ ਹੁੰਦੇ ਨੇ, ਉਹ ਛੇਤੀ ਆਪਣਾ ਢਿੱਡ ਭਰਨ ਦੀ ਗੱਲ ਕਰਦੇ ਆ। ਪਰ ਜਿਨ੍ਹਾਂ ਨੂੰ ਪਤਾ ਕਿ ਨਹੀਂ ਯਾਰ ਮੇਰੀ ਤਾਂ ਰੱਬ ਨੇ ਡਿਊਟੀ ਲਾ ਘੱਲੀ ਆ, ਮੈਨੂੰ ਗਰੀਬੀ ਦਾ ਪਤਾ ਵਾ, ਇਹਨਾਂ ਲੋਕਾਂ ਦੇ ਦੁੱਖ ਦਰਦ ਦਾ ਪਤਾ ਵਾ, ਉਹ ਕਦੇ ਵੀ ਇਹਨਾਂ ਲੋਕਾਂ ਨਾਲ ਦਗਾ ਨਹੀਂ ਕਰਨੇ, ਕਿਉਂਕਿ ਇਹਨਾਂ ਵਿੱਚ ਰੱਬ ਵਸਦਾ। ਇਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਕਲਗੀ ਤੋੜਾ ਦੇ ਕੇ ਇਹਨਾਂ ਨੂੰ ਆਖੇ ਇਹ ਇਹ ਜਿਹੜੇ ਨਾ ਇਹ ਮੇਰੇ ਪੁੱਤਰ ਨੇ।
ਅੱਜ ਦੀ ਸਰਕਾਰ ਦੇ ਵਿੱਚ ਵੀ ਬਹੁਤ ਸਾਰੇ ਮੰਤਰੀ ਜਿਹੜੇ ਐਸੀ ਭਾਈਚਾਰੇ ਨਾਲ ਸੰਬੰਧਿਤ ਹੈ, ਮਜ਼੍ਹਬੀ ਸਿੰਘ ਭਾਈਚਾਰੇ ਨਾਲ ਸੰਬੰਧਿਤ ਨੇ।
ਹਿਜੜੇ ਆ ਮੇਰੇ ਵੀਰੋ, ਮੰਤਰੀ ਨਹੀਂ ਆ, ਹਿਜੜੇ ਨੇ ਉਹ। ਜੇ ਉਹ ਕੰਜਰ ਹਿਜੜੇ ਨਾ ਹੋਣ ਤਾਂ ਫਿਰ ਸਾਡੇ ਲੋਕਾਂ ਨੂੰ ਆਮ ਦੀ ਕੀ ਲੋੜ ਆ ਭਰਾਵਾ? ਮੇਰਾ ਦਵਾਈਆਂ ਦਾ ਕੰਮ ਆ, ਧਾਰਮਿਕ ਲੈਵਲ ਦਾ ਬੰਦਾ, ਮੇਰੀਆਂ ਦੋ ਧੀਆਂ, ਵਧੀਆ ਮੈਂ ਰੋਟੀ ਖਾਣ ਡਿਆ ਯਾਰ। ਹਾਂਜੀ, ਹਰੇ ਕੱਲ੍ਹ ਅੰਮ੍ਰਿਤਸਰੋਂ ਗਿਆ ਵਾਂ, ਰਾਤੀ ਫੋਨ ਆ ਗਿਆ, ਮੈਂ ਦੁਬਾਰਾ ਫਿਰ ਸਾਰਾ ਸੁੱਤਾ ਨਹੀਂ ਮੇਰੇ ਵੀਰ, ਕਿਉਂਕਿ ਮੇਰੀ ਕੌਮ ਸੁੱਤੀ ਹੈ। ਹਾਂਜੀ, ਫਿਰ ਵੀ ਆਪਾਂ ਆ ਗਏ ਆ। ਤੇ ਜੇ ਇਹ ਕੰਜਰ ਲੋਕ ਕਰਨ ਆਪਣੇ ਹਲਕੇ ਲੈਵਲ ਦੇ ਜਿਹੜੇ ਤੁਸੀਂ ਚੁਣੇ ਨੇ ਐਮ ਐਲ ਏ ਜਾਂ ਜਾਂ ਕੁਝ ਵੀ ਆ, ਤੇ ਫਿਰ ਸਾਡੇ ਆਮ ਬੰਦੇ ਨੂੰ ਆਉਣ ਦੀ ਕੀ ਲੋੜ ਆ? ਧਾਰਮਿਕ ਲੈਵਲ ਬੰਦਾ ਭਾਈ ਸਾਰੀ ਤੇ ਪਾਠ ਪੂਜਾ ਕਰੀਏ, ਅਸੀਂ ਤੇ ਰੱਬ ਰੱਬ ਕਰੀਏ ਨਾ, ਧਾਰਮਿਕ ਲੈਵਲ ਦੀ ਗੱਲ ਕਰੀਏ, ਕੋਈ ਸਾਨੂੰ ਸਮਾਜਿਕ ਲੈਵਲ ਦੀ ਗੱਲ ਕਰਨ ਦੀ ਲੋੜ ਕਿਉਂ ਪੈਂਦੀ ਆ? ਇਹ ਸਾਨੂੰ ਮਜਬੂਰ ਕੀਤਾ ਇਹਨਾਂ ਨੇ।
ਅੱਜ ਅੱਜ ਦੇ ਮੁੱਦੇ ਨੂੰ ਲੈ ਕੇ ਕੀ ਹੁਣ ਤੁਹਾਡੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕੀ ਮੰਗ ਕੀ ਰੱਖੀ ਆ ਲਾਸਟ ਦੇ ਵਿੱਚ?
ਦੇਖੋ, ਐਸਐਚਓ ਸਾਹਿਬ ਨੇ ਸਾਨੂੰ ਇਹ ਕਿਹਾ ਗਿਆ ਕਿ ਪਰਚਾ ਦਰਜ ਕਰਤਾ, ਜਸਟ ਲੋਲੀਪੌਪ ਹੈ ਇਹ, ਸਾਨੂੰ ਵੀ ਪਤਾ। ਇਸ ਸਮਾਜ ਦਾ ਜਿਹੜਾ ਰੋਹ ਦੇਖ ਕੇ ਨਾ ਉਹਨਾਂ ਨੇ ਸਾਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਐਫ ਆਈ ਆਰ ਦਰਜ ਕਰ ਦਿੱਤੀ ਹੈ। ਲੇਕਿਨ ਆਹ ਮੁੰਡੇ ਨੇ ਮੈਨੂੰ ਵੀਡੀਓ ਵਿਖਾਈ ਆ, ਸ਼ਰੇਆਮ ਗੋਲੀਆਂ ਮੋਟਰਸਾਈਕਲ ਤੇ ਚਲਾਉਂਦੇ ਗਏ ਨੇ। ਠੀਕ ਆ, ਉਹਨਾਂ ਦੇ ਹਥਿਆਰ ਵੀ ਜ਼ਬਤ ਕਰੋ, ਇਹਨਾਂ ਲੋਕਾਂ ਦੀ ਗ੍ਰਿਫਤਾਰੀ ਵੀ ਪਾਓ। ਵੱਡੀ ਗੱਲ ਹੈ, ਸਰਪੰਚ ਤੇ ਅਜੇ ਪਰਚਾ ਦਰਜ ਨਹੀਂ ਹੋਇਆ ਜੀ। ਸਰਪੰਚ ਤੇ ਪਰਚਾ ਦਰਜ ਕਰਾ ਕੇ ਤੇ ਭਾਈ ਸਾਹਿਬ ਜੀ ਤੈਨੂੰ ਤੇਰੇ ਨਾਨਕੇ ਛੱਡ ਕੇ ਤੇ ਫਿਰ ਇਹ ਸਮਾਜ ਆਪਣਾ ਆਪਣੇ ਘਰਾਂ 'ਚ ਬਹੇਗਾ, ਨਹੀਂ ਤੇ ਟਕੂਆ ਤੇ ਟਕੂਆ ਖੜਕਦਾ ਰਹਿਣਾ ਸਾਡੇ।
ਬੋਲੇ ਸੋਨਿਆ।
ਸੋ ਸਨ ਐਸੀ ਸਮਾਜ ਦੇ ਆਗੂ ਭਾਈ ਦਵਿੰਦਰ ਸਿੰਘ ਜੀ, ਜੋ ਅੱਜ ਪਿੰਡ ਸਾਰੰਗੜਾ ਦੇ ਵਿੱਚ ਬੀਤੇ ਦਿਨ ਇੱਕ ਘਟਨਾ ਹੋਈ ਸੀ, ਐਸੀ ਭਾਈਚਾਰੇ ਦੇ ਖਿਲਾਫ ਸ਼ਬਦਾਵਲੀ ਬੋਲੀ ਗਈ ਸੀ, ਉਸ ਨੂੰ ਲੈ ਕੇ ਅੱਜ ਇਕੱਤਰਤਾ ਹੋਈ ਹੈ, ਜਿਨ੍ਹਾਂ ਦੀ ਇਹ ਮੰਗ ਹੈ ਕਿ ਜਿੰਨਾ ਚਿਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਊਗਾ, ਜਿੰਨਾ ਤੇ ਉਹਨਾਂ ਚਿਰ ਕਾਰਵਾਈ ਨਹੀਂ ਕੀਤੀ ਜਾਊਗੀ, ਉਹਨਾਂ ਦੇ ਹਥਿਆਰ ਜਿਹੜੇ ਆ ਉਹ ਜਮ੍ਹਾਂ ਨਹੀਂ ਕੀਤੇ ਜਾਣਗੇ ਜਾਂ ਫਿਰ ਉਹਨਾਂ ਦੇ ਲਾਇਸੈਂਸ ਕੈਂਸਲ ਨਹੀਂ ਕੀਤੇ ਜਾਣਗੇ, ਉਹਨਾਂ ਵੱਲੋਂ ਇਸੇ ਤਰ੍ਹਾਂ ਹੀ ਸੰਘਰਸ਼ ਕੀਤਾ ਜਾਵੇਗਾ।